ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਮਟਰ ਦੀ ਬਹੁਤ ਹੀ ਟੇਸਟੀ ਸਬਜ਼ੀ। ਆਓ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਹਰੇ ਮਟਰ। ਇਸ ਨੂੰ ਆਪਾਂ ਪਹਿਲਾਂ ਹੀ ਫਰੋਜ਼ਨ ਕਰਕੇ ਰੱਖ ਲਿਆ ਸੀ। 4 ਤੋਂ 5 ਮੀਡੀਅਮ ਸਾਈਜ਼ ਦੇ ਆਲੂ। ਤੜਕੇ ਲਈ ਲਏ ਹਨ ਆਪਾਂ 3 ਟਮਾਟਰ, 3 ਪਿਆਜ਼, ਲਸਣ, ਅਦਰਕ ਔਰ ਹਰੀਆਂ ਮਿਰਚਾਂ। ਹੁਣ ਇਹਨਾਂ ਸਾਰੇ ਮਟੀਰੀਅਲ ਨੂੰ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰ ਲਵਾਂਗੇ ਅਤੇ ਆਲੂਆਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਆਲੂਆਂ ਨੂੰ ਜ਼ਿਆਦਾ ਵੀ ਮੋਟਾ ਨਹੀਂ ਕੱਟਿਆ ਅਤੇ ਇੱਕ ਪਾਸੇ ਆਪਾਂ ਆਪਣੇ ਮਸਾਲੇ ਦੀ ਪਿਊਰੀ ਵੀ ਬਣਾ ਲਈ ਹੈ। ਆਓ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੁੱਕਰ ਨੂੰ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਸਰਸੋਂ ਦਾ ਤੇਲ, ਕਿਉਂਕਿ ਸਰਸੋਂ ਦੇ ਤੇਲ ਵਿੱਚ ਕੋਈ ਵੀ ਸਬਜ਼ੀ ਬਣਾਈਏ ਤਾਂ ਬਹੁਤ ਹੀ ਟੇਸਟੀ ਔਰ ਮਜ਼ੇਦਾਰ ਬਣਦੀ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਤੇਲ ਨੂੰ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਅਤੇ ਸਾਡਾ ਤੇਲ ਵੀ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਪਹਿਲਾਂ ਖੜੇ ਮਸਾਲੇ ਐਡ ਕਰਾਂਗੇ, ਤੇਜ਼ ਪੱਤਾ ਔਰ ਕਾਲੀਆਂ ਮਿਰਚਾਂ, ਅਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਜੀਰਾ ਅਤੇ ਨਾਲ ਦੀ ਨਾਲ ਆਪਾਂ ਅਦਰਕ ਲਸਣ ਦਾ ਪੇਸਟ ਇਸ ਵਿੱਚ ਐਡ ਕਰ ਦੇਵਾਂਗੇ, ਤਾਂ ਜੋ ਸਾਡਾ ਜੀਰਾ ਜਲ ਨਾ ਜਾਏ। ਹੁਣ ਆਪਾਂ ਇਸ ਨੂੰ 1 ਤੋਂ 2 ਮਿੰਟ ਦੇ ਲਈ ਹਲਕਾ ਬਰਾਊਨ ਕਰਾਂਗੇ ਅਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਮਿਕਸੀ ਵਿੱਚ ਗ੍ਰਾਈਂਡ ਕੀਤਾ ਹੋਇਆ ਪਿਆਜ਼। ਹੁਣ ਇਸ ਨੂੰ ਵੀ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ, ਜਿੰਨਾ ਟਾਈਮ ਸਾਡੇ ਪਿਆਜ਼ ਹਲਕੇ ਬਰਾਊਨ ਨਹੀਂ ਹੋ ਜਾਂਦੇ। ਜੇ ਤੁਸੀਂ ਇਸ ਤਰ੍ਹਾਂ ਦੀ ਸਬਜ਼ੀ ਬਣਾਓਗੇ ਤਾਂ ਬਹੁਤ ਹੀ ਟੇਸਟੀ ਔਰ ਮਜ਼ੇਦਾਰ ਬਣੇਗੀ। ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਹਿੰਗ, ਕਿਉਂਕਿ ਹਿੰਗ ਐਡ ਕਰਨ ਦੇ ਨਾਲ ਸਬਜ਼ੀ ਦੀ ਵਾਈ ਦੂਰ ਹੋ ਜਾਂਦੀ ਹੈ ਔਰ ਟੇਸਟ ਵੀ ਵਧੀਆ ਆ ਜਾਂਦਾ ਹੈ। ਅਤੇ ਹੁਣ ਆਪਾਂ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਹਿਲਾਵਾਂਗੇ। ਘੱਟੋ ਘੱਟ ਆਪਾਂ 7 ਤੋਂ 8 ਮਿੰਟ ਤੱਕ ਇਸ ਨੂੰ ਹਲਕਾ ਹਲਕਾ ਬਰਾਊਨ ਕਰਾਂਗੇ।
ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਪ੍ਰੋਪਰ ਤਰੀਕੇ ਦੇ ਨਾਲ ਬਰਾਊਨ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਹਰੀਆਂ ਮਿਰਚਾਂ ਔਰ ਟਮਾਟਰਾਂ ਦੀ ਪਿਊਰੀ, ਜੋ ਕਿ ਆਪਾਂ ਮਿਕਸੀ ਵਿੱਚ ਪਹਿਲਾਂ ਤੋਂ ਹੀ ਗ੍ਰਾਈਂਡ ਕਰ ਲਈ ਸੀ। ਹੁਣ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਸਾਡੀ ਮਸਾਲਾ ਚੰਗੀ ਤਰ੍ਹਾਂ ਤੇਲ ਨਾ ਛੱਡ ਜਾਏ। ਤੁਸੀਂ ਦੇਖ ਸਕਦੇ ਹੋ, ਮਸਾਲਾ ਸਾਡਾ ਹੌਲੀ ਹੌਲੀ ਭੁੱਜਣਾ ਸ਼ੁਰੂ ਹੋ ਗਿਆ ਹੈ। ਇਸੇ ਤਰ੍ਹਾਂ ਆਪਾਂ 5 ਤੋਂ 10 ਮਿੰਟ ਤੱਕ ਇਸ ਨੂੰ ਵੀ ਭੁੰਨ ਲਵਾਂਗੇ ਤੇ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ, ਕਿਉਂਕਿ ਨਮਕ ਪਹਿਲਾਂ ਐਡ ਕਰਨ ਦੇ ਨਾਲ ਸਾਡਾ ਮਸਾਲਾ ਹੋਰ ਵੀ ਜਲਦੀ ਭੁੱਜ ਜਾਵੇਗਾ, ਸਾਡਾ ਸਮਾਂ ਵੀ ਬਚ ਜਾਵੇਗਾ। ਇਸੇ ਤਰ੍ਹਾਂ ਪ੍ਰੋਪਰ ਤਰੀਕੇ ਦੇ ਨਾਲ ਆਪਾਂ ਇਸ ਨੂੰ ਹਿਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਸਾਡੇ ਮਸਾਲੇ ਨੇ ਵੀ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਆਪਣੇ ਹਰੇ ਮਟਰ। ਤੁਸੀਂ ਚਾਹੋ ਤਾਂ ਫਰੋਜ਼ਨ ਮਟਰ ਵੀ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਹਰੇ ਮਟਰ ਵੀ ਪੱਕ ਜਾਣ ਕਿ ਬਾਅਦ ਵਿੱਚ ਕੱਚੇ ਨਾ ਰਹਿ ਜਾਣ। ਇਸੇ ਤਰ੍ਹਾਂ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ ਤੇ ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ, ਕਿਉਂਕਿ ਇਸ ਦੇ ਨਾਲ ਸਾਡੇ ਹਰੇ ਮਟਰ ਹੋਰ ਜਲਦੀ ਭੁੱਜ ਜਾਣਗੇ। ਸਾਡੇ ਹਰੇ ਮਟਰ ਚੰਗੀ ਤਰ੍ਹਾਂ ਭੁੱਜਣੇ ਸ਼ੁਰੂ ਹੋ ਚੁੱਕੇ ਹਨ। ਇਸੇ ਤਰ੍ਹਾਂ ਆਪਾਂ ਇਸ ਨੂੰ 5 ਕੁ ਮਿੰਟ ਹੋਰ ਪਕਾਵਾਂਗੇ ਤਾਂ ਜੋ ਸਾਡੇ ਹਰੇ ਮਟਰ ਕੱਚੇ ਨਾ ਰਹਿ ਜਾਣ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਵਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਨੂੰ ਉੱਪਰ ਤੋਂ ਢੱਕ ਦੇਵਾਂਗੇ।
ਤੜਕਾ ਪਾ ਤੂੰ ਇਹਨੂੰ ਸਬਜ਼ੀ ਚ।
ਤੁਸੀਂ ਦੇਖ ਸਕਦੇ ਹੋ, ਸਾਡੇ ਮਟਰ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ ਤੇ ਸਾਡੇ ਮਸਾਲੇ ਨੇ ਵੀ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਇਸ ਵਿੱਚ ਨਮਕ ਮਿਰਚ ਐਡ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਅੱਧਾ ਚਮਚ ਲਾਲ ਮਿਰਚ ਦਾ। ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ, ਜਿੰਨੀ ਤੁਸੀਂ ਮਿਰਚ ਖਾਣੀ ਪਸੰਦ ਕਰਦੇ ਹੋ। ਤੇ ਨਾਲ ਦੀ ਨਾਲ ਇੱਕ ਚਮਚ ਆਪਾਂ ਇਸ ਵਿੱਚ ਐਡ ਕਰਾਂਗੇ ਹਲਦੀ ਦਾ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਇੱਕ ਚਮਚ ਧਨੀਆ ਪਾਊਡਰ। ਤੇ ਥੋੜ੍ਹਾ ਜਿਹਾ ਆਪਾਂ ਇਸ ਵਿੱਚ ਐਡ ਕਰਾਂਗੇ ਗਰਮ ਮਸਾਲਾ। ਕਿਉਂਕਿ ਇਸ ਦੇ ਨਾਲ ਟੇਸਟ ਹੋਰ ਵੀ ਵਧੀਆ ਆਵੇਗਾ ਤੇ ਸਾਡੀ ਸਬਜ਼ੀ ਵੀ ਬਹੁਤ ਹੀ ਟੇਸਟੀ ਬਣੇਗੀ। ਤੇ ਨਾਲ ਦੀ ਨਾਲ ਆਪਾਂ ਥੋੜ੍ਹਾ ਜਿਹਾ ਇਸ ਵਿੱਚ ਐਡ ਕਰਾਂਗੇ ਮੀਟ ਮਸਾਲਾ। ਤੁਸੀਂ ਚਾਹੋ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਵੀ ਇਹ ਇਸ ਵਿੱਚ ਆਪਾਂ ਐਡ ਕਰਨਾ ਹੈ। ਤੇ ਆਪਾਂ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ ਤਾਂ ਜੋ ਸਾਡਾ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਏ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟੇ ਹੋਏ ਆਲੂ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਨਾਲ ਦੀ ਨਾਲ ਇਸ ਵਿੱਚ ਆਪਾਂ ਐਡ ਕਰਾਂਗੇ ਪਾਣੀ। ਤੁਸੀਂ ਇਸ ਵਿੱਚ ਆਪਣੇ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਹੋ। ਘੱਟੋ ਘੱਟ ਆਪਾਂ 2 ਗਲਾਸ ਪਾਣੀ ਦੇ ਐਡ ਕੀਤੇ ਹਨ। ਤੁਸੀਂ ਜਿੰਨੀ ਤਰੀ ਰੱਖਣੀ ਹੈ, ਉਨੇ ਤੁਸੀਂ ਪਾਣੀ ਐਡ ਕਰ ਸਕਦੇ ਹੋ। ਤੇ ਆਪਾਂ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ। ਤੇ ਹੁਣ ਆਪਾਂ ਇਸ ਨੂੰ 3 ਤੋਂ 4 ਵਿਸਲਾਂ ਲਗਾਵਾਂਗੇ।
ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਨੂੰ 4 ਤੋਂ 5 ਵਿਸਲਾਂ ਆ ਚੁੱਕੀਆਂ ਹਨ ਤੇ ਸਾਡੀ ਸਬਜ਼ੀ ਵੀ ਪ੍ਰੋਪਰ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਸਾਡੀ ਸਬਜ਼ੀ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਆਪਾਂ ਇਸ ਨੂੰ ਵੀ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ ਤਾਂ ਜੋ ਸਾਡਾ ਹਰਾ ਧਨੀਆ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਏ। ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਸ ਨੂੰ ਇੱਕ ਬਾਊਲ ਵਿੱਚ ਸਰਵ ਕਰਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ। ਜੇ ਆਪ ਸਭ ਨੂੰ ਮੇਰੀ ਇਹ ਆਲੂ ਮਟਰ ਦੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ। ਜੇ ਆਪ ਸਭ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨ।